ਅੱਜ ਦਾ ਮੁੱਦਾ ਇਹ ਸੀਗਾ ਜੀ, ਪੰਜਾਬ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਦੇ ਕੁਝ ਬੰਦਿਆਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਸੰਵਿਧਾਨ ਤੋਂ ਉਲਟ ਜਾ ਕੇ ਇੱਕ ਸਿਲੈਕਸ਼ਨ ਕਰੀ ਹੈ ਪ੍ਰਧਾਨ ਸੈਕਟਰੀ ਦੀ, ਜਿਹਦੇ ਕਰਕੇ ਸਾਰੇ ਮੈਂਬਰਾਂ 'ਚ ਵਿਰੋਧ ਹੈ, ਕਿਉਂਕਿ ਦੋ ਵਾਰ ਤੋਂ ਵੱਧ ਕੋਈ ਪ੍ਰਧਾਨ ਨਹੀਂ ਬਣ ਸਕਦਾ।
ਦੋ ਵਾਰ ਤੋਂ ਬਾਅਦ ਕੋਈ ਬੰਦਾ ਆਪਣਾ ਇਲੈਕਸ਼ਨ ਲੜ ਨਹੀਂ ਸਕਦਾ। ਜਾਣ ਬੁੱਝ ਕੇ ਇਹਨਾਂ ਨੇ ਉੱਥੇ ਜਿਹੜਾ ਇਕੱਠ ਹੋਇਆ ਹੋਇਆ ਸੀਗਾ, ਉਹਦੇ ਵਿੱਚ ਹੀ ਇਹਨਾਂ ਨੇ ਬਾਅਦ ਦੇ ਵਿੱਚ ਉੱਥੇ ਇਲੈਕਸ਼ਨ ਘੋਸ਼ਿਤ ਕਰ ਦਿੱਤਾ ਗਿਆ, ਜਿਹੜਾ ਕਿ ਸੰਵਿਧਾਨ ਦੇ ਉਲਟ ਹੈ ਸਾਥੀਓ।
ਕਿ ਸਾਰਿਆਂ 'ਚ ਇਹਦਾ ਰੋਸ ਸੀਗਾ ਤੇ ਇਹ ਚੋਣ ਜਿਹੜੀ ਹੈ ਸਾਰਿਆਂ ਨੇ ਅੱਜ ਦੇ ਹਾਊਸ ਦੇ ਵਿੱਚ ਸਰਬਸੰਮਤੀ ਨਾਲ ਰੱਦ ਕੀਤੀ ਹੈ ਤੇ ਇੱਕ ਨਵੀਂ ਕਮੇਟੀ ਬਣਾਈ ਹੈ ਜਿਹੜੀ ਅੱਗੇ ਹੋਰ ਅਹੁਦੇਦਾਰਾਂ ਨੂੰ ਸਰਬਸੰਮਤੀ ਨਾਲ ਜਾਂ ਚੋਣ ਪ੍ਰਕਿਰਿਆ ਆਰੰਭ ਕਰਕੇ ਇਹ ਜਿਹੜੀ ਹੈ ਇਲੈਕਸ਼ਨ ਦੁਬਾਰਾ ਕਰਾਊਗੀ।
ਨੇ ਜਿਹੜੀ ਮੀਟਿੰਗ ਰੱਖੀ ਗਈ ਹੈ, ਇਹ ਜਿਹੜਾ ਪ੍ਰੈਜ਼ੀਡੈਂਟ ਹੈਗਾ ਉੱਥੇ ਦੋ ਵਾਰ ਆਪਣਾ ਸੰਵਿਧਾਨ ਦੇ ਮੁਤਾਬਕ ਇਲੈਕਸ਼ਨ ਲੜ ਸਕਦਾ ਹੈ। ਪਿਛਲੀ ਜਿਹੜੀ 2023 ਚ ਇਲੈਕਸ਼ਨ ਹੋਈ ਸੀਗੀ, ਉਹਦੇ ਵਿੱਚ ਵੀ ਇਹਨਾਂ ਨੇ ਸੰਵਿਧਾਨ ਦੇ ਵਿੱਚ ਛੇੜਛਾੜ ਕੀਤੀ ਆ।
ਅੱਜ ਦਾ ਮੁੱਦਾ ਇਹ ਸੀਗਾ ਜੀ, ਪੰਜਾਬ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਦੇ ਕੁਝ ਬੰਦਿਆਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਸੰਵਿਧਾਨ ਤੋਂ ਉਲਟ ਜਾ ਕੇ ਇੱਕ ਸਿਲੈਕਸ਼ਨ ਕਰੀ ਹੈ ਪ੍ਰਧਾਨ ਸੈਕਟਰੀ ਦੀ, ਜਿਹਦੇ ਕਰਕੇ ਸਾਰੇ ਮੈਂਬਰਾਂ 'ਚ ਵਿਰੋਧ ਹੈ, ਕਿਉਂਕਿ ਦੋ ਵਾਰ ਤੋਂ ਵੱਧ ਕੋਈ ਪ੍ਰਧਾਨ ਨਹੀਂ ਬਣ ਸਕਦਾ। ਤੇ ਇਹ ਜਿਹੜੀ ਇਲੈਕਸ਼ਨ ਹੈ ਤੀਜੀ ਵਾਰ ਇਹ ਫੇਰ ਬਣ ਗਏ, ਜਦ ਕਿ ਸੰਵਿਧਾਨ ਇਹਦੀ ਇਜਾਜ਼ਤ ਨਹੀਂ ਦਿੰਦਾ। ਇਹ ਗੁਰਦੀਪ ਸਿੰਘ ਵਾਲੀਆ ਪ੍ਰਧਾਨ ਬਣਿਆ ਜੀ, ਉਹ ਤੇ ਉਹਨਾਂ ਕੁਝ ਸਾਥੀਆਂ ਨੇ ਬਿਨਾਂ ਕਿਸੇ ਹਾਊਸ ਨੂੰ ਸੱਦੇ, ਬਿਨਾਂ ਕੋਈ ਮੀਟਿੰਗ ਸੱਦੇ, ਚੁੱਪ ਚਪੀਤੇ ਜਿਹੜੀ ਇਹ ਚੋਣ ਕੀਤੀ ਹੈ। ਇਹਦੇ ਕਰਕੇ ਮੈਂਬਰਾਂ 'ਚ ਬਹੁਤ ਭਾਰੀ ਰੋਸ ਹੈ। ਅਸੀਂ ਤਾਂ ਮੈਂਬਰ ਹੈਗੇ ਹੀ ਆ, ਪਰ ਉਹਨਾਂ ਨੇ ਪੰਜ ਸੱਤ ਬੰਦਿਆਂ ਨੇ, ਕੁਝ ਬੰਦਿਆਂ ਨੇ ਇਕੱਠੇ ਹੋ ਕੇ ਚੋਣ ਕਰੀ ਹੈ, ਜਿਹਦੇ ਵਿੱਚ 16/11 ਨੂੰ, ਜਿਹਦੇ ਵਿੱਚ ਸਰਗਰਮ ਮੈਂਬਰਾਂ ਨੂੰ ਸੱਦਿਆ ਨਹੀਂ ਗਿਆ, ਨਾ ਹੀ ਉਹਨਾਂ ਦੀ ਸ਼ਮੂਲੀਅਤ ਕਰਾਈ ਗਈ ਹੈ। ਕੁਝ ਮੈਂਬਰਾਂ ਦੀਆਂ ਮੈਂਬਰਸ਼ਿਪਾਂ ਰੱਦ ਕੀਤੀਆਂ ਜਾ ਚੁੱਕੀਆਂ ਜਿਹੜੇ ਕਿ ਕੋਰਟ 'ਚ ਨੇ, ਤੇ ਜਦ ਕਿ ਮਾਮਲਾ ਸਬ ਜੁਡਾਈਸ ਹੈ, ਜਿੰਨਾ ਚਿਰ ਉਹਨਾਂ ਦੀ ਮੈਂਬਰਸ਼ਿਪ ਬਹਾਲ ਨਹੀਂ ਹੁੰਦੀ ਵੈਸੇ ਵੀ ਇਹ ਚੋਣ ਨਹੀਂ ਸੀ ਕਰ ਸਕਦੇ। ਇਸ ਕਰਕੇ ਸਾਰਿਆਂ 'ਚ ਇਹਦਾ ਰੋਸ ਸੀਗਾ ਤੇ ਇਹ ਚੋਣ ਜਿਹੜੀ ਹੈ ਸਾਰਿਆਂ ਨੇ ਅੱਜ ਦੇ ਹਾਊਸ ਦੇ ਵਿੱਚ ਸਰਬਸੰਮਤੀ ਨਾਲ ਰੱਦ ਕੀਤੀ ਹੈ ਤੇ ਇੱਕ ਨਵੀਂ ਕਮੇਟੀ ਬਣਾਈ ਹੈ ਜਿਹੜੀ ਅੱਗੇ ਹੋਰ ਅਹੁਦੇਦਾਰਾਂ ਨੂੰ ਸਰਬਸੰਮਤੀ ਨਾਲ ਜਾਂ ਚੋਣ ਪ੍ਰਕਿਰਿਆ ਆਰੰਭ ਕਰਕੇ ਇਹ ਜਿਹੜੀ ਹੈ ਇਲੈਕਸ਼ਨ ਦੁਬਾਰਾ ਕਰਾਊਗੀ ਤੇ ਉਹਦੇ ਵਿੱਚ ਨਵੇਂ ਅਹੁਦੇਦਾਰ ਹੈ ਜਿਹੜੇ ਚੁਣੇ ਜਾਣਗੇ। ਇਹਦੇ ਵਿੱਚ ਸਭ ਦੀ ਸਰਗਰਮ ਭੂਮਿਕਾ ਨਿਭਾਈ ਲਈ ਜਾਊਗੀ ਤਾਂ ਕਿ ਕਿਸੇ ਤਰ੍ਹਾਂ ਦਾ ਕਿਸੇ ਨੂੰ ਪੱਖਪਾਤ ਜਾਂ ਕਿਸੇ ਤਰ੍ਹਾਂ ਦਾ ਵਿਰੋਧ ਨਜ਼ਰ ਨਾ ਆਵੇ। ਇਸ ਲਈ ਅਸੀਂ ਅੱਜ ਜਿਹੜੀ ਹੈ ਮੀਟਿੰਗ ਸੱਦੀ।
ਕੁਝ ਮੈਂਬਰਾਂ ਦੀ ਮੈਂਬਰਸ਼ਿਪ ਜਿਵੇਂ ਰੱਦ ਕੀਤੀ, ਇਸ ਤੋਂ ਇਲਾਵਾ ਕਈ ਬੰਦੇ ਜਿਹੜੇ ਅਜੇ ਜਿਉਂਦੇ ਨੇ, ਜਿਵੇਂ ਕਿ ਓਮ ਪ੍ਰਕਾਸ਼ ਸੋਨੀ ਜੀ ਦਾ ਤੁਹਾਨੂੰ ਪਹਿਲਾਂ ਵੀ ਦੱਸਿਆ, ਰਮੇਸ਼ ਸੋਨੀ ਜੀ, ਤੇ ਇਹ ਆਪਣਾ ਜਿਉਂਦੇ ਨੇ, ਪਰ ਇਹਨਾਂ ਨੂੰ ਸਵਰਗਵਾਸ ਦਿਖਾ ਕੇ ਸਾਡੇ ਜਿਹੜੇ ਸੋਵੀਨਾਰ ਛਪਦਾ ਸਾਲ ਬਾਅਦ, ਉਹਦੇ ਵਿੱਚ ਫੋਟੋ ਲਾਤੀ ਵੀ ਇਹ ਸਵਰਗਵਾਸੀ ਨੇ, ਉਹ ਜਦ ਕਿ ਸਾਡੇ ਵਿੱਚ ਹਾਜ਼ਰ ਨੇ। ਇਹੋ ਜਿਹੀਆਂ ਹੋਰ ਵੀ ਗੈਰ ਕਾਨੂੰਨੀ ਕਈ ਗਤੀਵਿਧੀਆਂ ਨੇ ਜਿਹਦੇ ਕਰਕੇ ਮੈਂਬਰਾਂ 'ਚ ਬਹੁਤ ਜ਼ਿਆਦਾ ਰੋਸ ਸੀਗਾ ਤੇ ਇਸ ਕਰਕੇ ਅਸੀਂ ਇਹ ਜਿਹੜਾ ਸਾਰਾ ਇਕੱਠ ਕੀਤਾ ਸੀਗਾ ਅੱਜ, ਤੇ ਸਾਰਿਆਂ ਨੇ ਸਰਬਸੰਮਤੀ ਨਾਲ ਫੈਸਲੇ ਲਏ ਨੇ ਤੇ ਇਹ ਫੈਸਲੇ ਲਾਗੂ ਵੀ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਪ੍ਰਧਾਨ ਜਨਰਲ ਸੈਕਟਰੀ ਦੀ ਚੋਣ ਕਰਕੇ ਅਸੀਂ ਇਹ ਡੀਸੀ ਸਾਹਿਬ ਨੂੰ ਮਿਲ ਕੇ ਇਹ ਜਿਹੜੀ ਗੈਰ ਸੰਵਿਧਾਨਕ ਚੋਣ ਹੈ ਇਹਦੇ ਖਿਲਾਫ ਡੀਸੀ ਸਾਹਿਬ ਤੋਂ ਇਹੀ ਮੰਗ ਹੈ ਵੀ ਜਿਹੜੀ ਇਹ ਗੈਰ ਸੰਵਿਧਾਨਕ ਚੋਣ ਹੈ ਇਹਨਾਂ ਨੂੰ ਅਹੁਦਿਆਂ ਤੋਂ ਹਟਾ ਕੇ ਜਿਹੜੀ ਆਪਣਾ ਕੋਈ ਉੱਥੇ ਕੋਡ ਲਾ ਕੇ ਆਪਣਾ ਪ੍ਰਬੰਧਕ ਲਾ ਕੇ ਇਹਦੀ ਚੋਣ ਕਰਵਾਈ ਜਾਵੇ।